ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਅਧਿਆਪਕ ਜਥੇਬੰਦੀ ਡੀ ਟੀ ਐਫ ਤੋਂ ਜ਼ਿਲ੍ਹਾ ਪ੍ਰਧਾਨ।
ਥੋੜਾ ਪਿੱਛੇ ਰੱਖ ਲਈ।
ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੀ ਸੂਬਾ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਚੋਣਾਂ ਦੇ ਸਮੇਂ ਦੇ ਵਿੱਚ ਚੋਣਾਂ ਦਾ ਜਿਹੜਾ ਘੜਮੱਸ ਚੱਲ ਰਿਹਾ, ਕਿਉਂਕਿ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੇ ਦੂਸ਼ਤਬਾਜ਼ੀ ਕਰਨ ਤੋਂ ਬਜਾਏ ਉਹਨਾਂ ਕੋਲੇ ਲੋਕਾਂ ਦੇ ਕੋਈ ਏਜੰਡੇ ਨਹੀਂ, ਤਾਂ ਜੋ ਲੋਕਾਂ ਦੇ ਏਜੰਡੇ ਆ ਜਿਹੜੇ ਉਹ ਵੀ ਇੰਟਰੋਡਿਊਸ ਹੋਣ, ਉਹ ਵੀ ਲੋਕਾਂ ਵਿੱਚ ਜਾਣ। ਅਸੀਂ ਅੱਜ ਜਥੇਬੰਦੀ ਵੱਲੋਂ ਅਧਿਆਪਕਾਂ ਦੇ ਮਸਲੇ ਆ ਜਿਹੜੇ, ਮੁਲਾਜ਼ਮਾਂ ਦੇ ਮਸਲੇ ਆ, ਉਹਨਾਂ ਨੂੰ ਲੋਕਾਂ ਕੋਲੇ ਲਿਜਾ ਰਹੇ ਹਾਂ, ਤੁਹਾਡੇ ਮੀਡੀਆ ਰਾਹੀਂ ਲਿਜਾ ਰਹੇ ਹਾਂ, ਪ੍ਰਚਾਰ ਰਾਹੀਂ ਲਿਜਾ ਰਹੇ ਹਾਂ। ਅੱਜ ਅਸੀਂ ਅੱਜ ਇੱਥੇ ਟੀਚਰ ਹੋਮ ਦੇ ਵਿੱਚ ਇਕੱਠ ਕੀਤਾ ਹੋਇਆ, ਮਾਰਚ ਕਰਕੇ ਅਸੀਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣਾ। ਉਸ ਮੰਗ ਪੱਤਰ ਦੇ ਵਿੱਚ ਜਿਹੜੀਆਂ ਸਾਡੀਆਂ ਮੁੱਖ ਮੰਗਾਂ, ਜਿਵੇਂ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਬਹਾਲ ਕੀਤੀ ਜਾਵੇ, ਕਿਉਂਕਿ ਪੁਰਾਣੀ ਪੈਨਸ਼ਨ ਆ ਜਿਹੜੀ ਇੱਕ ਬਹੁਤ ਸਹਾਰਾ ਸੀ ਬਜ਼ੁਰਗ ਅਵਸਥਾ ਦੇ ਵਿੱਚ, ਪਰ ਸਰਕਾਰ ਨੇ ਨਵੀਆਂ ਪਾਲਿਸੀਆਂ ਦੇ ਤਹਿਤ, ਨਿੱਜੀਕਰਨ ਦੀ ਨੀਤੀ ਦੇ ਤਹਿਤ ਜਿਹੜੀ ਪ- ਪੁਰਾਣੀ ਪੈਨਸ਼ਨ ਦਾ ਵੀ ਨਿੱਜੀਕਰਨ ਕਰਤਾ, ਉਹਦਾ ਉਹਨੂੰ ਕਾਰਪੋਰੇਟਾਂ ਦੇ ਹਵਾਲੇ ਕਰਤਾ। ਇਸੇ ਤਰ੍ਹਾਂ ਜਿਹੜੇ ਸੈਂਤੀ ਤਰ੍ਹਾਂ ਦੇ ਭੱਤੇ ਕੱਟੇ ਹੋਏ ਆ, ਖਾਸ ਕਰਕੇ ਪਿੰਡਾਂ ਵਿੱਚ ਪੜ੍ਹਾਉਂਦੇ ਅਧਿਆਪਕਾਂ ਨੂੰ ਪੇਂਡੂ ਭੱਤਾ ਮਿਲਦਾ ਸੀ, ਉਹਨਾਂ ਦਾ ਪੇਂਡੂ ਭੱਤਾ ਕੱਟ ਦਿੱਤਾ ਗਿਆ। ਇਸੇ ਤਰ੍ਹਾਂ ਨਿੱਜੀਕਰਨ ਰਾਹੀਂ ਜਿਹੜੀਆਂ ਵੱਖ-ਵੱਖ ਪ੍ਰਾਈਵੇਟ ਸੰਸਥਾਵਾਂ ਉਹਨਾਂ ਦੀ ਸਕੂਲਾਂ ਦੇ ਵਿੱਚ, ਜਿਵੇਂ ਵਿੱਦਿਆ ਭਾਰਤੀ ਮਾਡਲ ਸਕੂਲ ਆ, ਸਾਂਝੀ ਸਿੱਖਿਆ, ਇਹੋ ਜਿਹੀ ਐਨ ਜੀ ਓ ਜਿਹੜੇ ਉਹ ਸਕੂਲਾਂ ਦੇ ਵਿੱਚ ਘੁਸਪੈਠ ਕਰ ਰਹੇ ਆ। ਤਾਂ ਅਸੀਂ ਕੁੱਲ ਮਿਲਾ ਕੇ ਇਹਨਾਂ ਚੋਣਾਂ ਦੇ ਘੜਮੱਸ ਦੇ ਵਿੱਚ ਹਾਕਮ ਜਮਾਤੀ ਪਾਰਟੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਲੋਕਾਂ ਦੇ ਵੀ ਮਸਲੇ ਹੈ, ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ। ਮਜ਼ਦੂਰਾਂ ਤੋਂ ਰੁਜ਼ਗਾਰ ਖੁੱਸ ਗਿਆ, ਉਹਨਾਂ ਦੀ ਮਨਰੇਗਾ ਦੇ ਕੰਮ ਦਿਹਾੜੀਆਂ ਘਟੀਆਂ, ਉਹਨਾਂ ਤੇ ਕਾਨੂੰਨ ਇਹੋ ਜਿਹੇ ਬਣਾ ਤੇ ਕਿ ਤੁਸੀਂ ਯੂਨੀਅਨ ਨਹੀਂ ਬਣਾ ਸਕਦੇ, ਤੁਸੀਂ ਅੱਠ ਘੰਟੇ ਤੋਂ ਬਾਰਾਂ ਘੰਟੇ ਦਾ ਕੰਮ ਦਿਹਾੜੀ ਦਾ ਸਮਾਂ ਕਰਤਾ। ਕਿਸਾਨਾਂ ਲਈ ਐਮ ਐਸ ਪੀ ਤੋਂ ਟੋਟਲ ਜਵਾਬ ਆ। ਇਵੇਂ ਜ਼ਿਕਰ ਮੁਲਾਜ਼ਮਾਂ ਨੂੰ ਵੀ ਬੀਜੇਪੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਓ ਪੀ ਐਸ ਤੋਂ ਜਵਾਬ ਆ। ਅਸੀਂ ਲੋਕਾਂ ਦੇ ਮਸਲੇ ਆ ਜਿਹੜੇ ਇਹ ਲਿਜਾ ਰਹੇ। ਇੱਕ ਕਹਾਵਤ ਆ ਕਿ ਭੁੱਖੇ ਆਦਮੀ ਨੂੰ ਮੱਛੀ ਦੇਣ ਦੀ ਬਜਾਏ ਮੱਛੀ ਫੜਨੀ ਸਿਖਾਓ, ਪਰ ਸਾਡੀਆਂ ਹਾਕਮ ਜਮਾਤਾਂ ਨੇ ਇਹ ਰਸਤਾ ਫੜ ਲਿਆ ਕਿ ਉਹ ਮੱਛੀ ਫੜਨੀ ਨਹੀਂ ਸਿਖਾ ਰਹੇ, ਉਹ ਤਾਂ ਮੱਛੀ ਦੇਣ ਤੇ ਵੀ ਤੁਸੀਂ ਸਾਡੇ ਗੁਲਾਮ ਬਣੋ। ਅਸੀਂ ਤੁਹਾਨੂੰ ਪਝੱਤਰ ਸਾਲਾਂ ਦੇ ਇਸ ਅਖੌਤੀ ਆਜ਼ਾਦੀ ਤੇ ਸਾਨੂੰ ਅੱਜ ਵੀ ਪੰਜ ਕਿਲੋ ਅਨਾਜ ਤੇ ਵਰਚਾਇਆ ਜਾ ਰਿਹਾ ਹਿੰਦੁਸਤਾਨ ਦੀ ਲੋਕ ਲੋਕਾਂ ਨੂੰ ਕਿ ਤੁਹਾਨੂੰ ਪੰਜ ਕਿਲੋ ਅਨਾਜ ਦੇ ਰਹੇ ਹਾਂ। ਇਹਦਾ ਮਤਲਬ ਇਹ ਆ ਕਿ ਉਹਨਾਂ ਨੂੰ ਆਪਦੇ ਪੈਰਾਂ ਸਿਰ ਖੜਾ ਨਹੀਂ ਕਰਨਾ, ਲੋਕਾਂ ਨੂੰ ਉਹਨਾਂ ਨੂੰ ਮੰਗ ਤੇ ਬਣਾਉਣਾ। ਇਹ ਜਿਹੜੀ ਨੀਤੀ ਆ, ਇਹ ਹਾਕਮ ਜਮਾਤਾਂ ਦੀ ਤੇ ਸਾਮਰਾਜ ਦੀ ਨੀਤੀ ਆ, ਕਿਉਂਕਿ ਸਾਮਰਾਜ ਵੀ ਇਹੀ ਕਹਿੰਦਾ ਕਿ ਇਹ ਮਨੁੱਖ ਨੂੰ ਸਕਸ਼ਮ ਨਾ ਬਣਾਓ, ਇਹਨੂੰ ਆਪਦੇ ਪੈਰਾਂ ਥੱਲੇ ਖੜਾ ਨਾ ਹੋਣ ਦਿਓ, ਇਹਨੂੰ ਗੁਲਾਮ ਪ੍ਰਵਿਰਤੀ ਦਾ ਰੱਖੋ। ਆਹ ਅਖੌਤੀ ਨਾਂ ਦੀ ਜਿਹੜੀ ਆਜ਼ਾਦੀ, ਉਹ ਕਹਿੰਦੇ ਆ ਕਿ ਅਸੀਂ ਅੱਜ ਪਝੱਤਰ ਸਾਲਾਂ ਦੀ ਆਜ਼ਾਦੀ ਮਾਣ ਰਹੇ ਹਾਂ, ਹੁਣ ਆਜ਼ਾਦੀ ਦਾ ਮਹਾ ਉਤਸਵ ਵੀ ਬੀਜੇਪੀ ਮਨਾ ਰਹੀ ਆ ਪੂਰੇ ਹਿੰਦੁਸਤਾਨ ਦੇ ਵਿੱਚ। ਇਸ ਆਜ਼ਾਦੀ ਨੇ ਸਾਨੂੰ ਅੱਜ ਤੱਕ ਦਿੱਤਾ ਕੀ ਆ? ਇਸ ਆਜ਼ਾਦੀ ਨੇ, ਇਹਨਾਂ ਪਾਰਲੀਮਾਨੀ ਸੰਸਥਾਵਾਂ ਨੇ ਸਾਨੂੰ ਕੀ ਦਿੱਤਾ? ਜਿਹੜੀਆਂ ਸੰਸਥਾਵਾਂ ਉਹ ਕਹਿੰਦੇ ਆ ਕਿ ਤੁਸੀਂ ਵੋਟਾਂ ਪਾਉਣ ਜਾਓ, ਇਹ ਬਹੁਤ ਮਹਾ ਉਤਸਵ ਆ, ਇਹ ਇਹ ਕੁੰਭ ਦਾ ਉਹ ਜਾਣੀ ਕਿ ਮੇਲਾ, ਇਹਦੇ ਵਿੱਚ ਡੁਬਕੀ ਜ਼ਰੂਰ ਲਾ ਕੇ ਆਓ, ਨਹਾ ਕੇ ਆਓ। ਇਸ ਜਮਹੂਰੀਅਤ ਨੇ ਸਾਨੂੰ ਦਿੱਤਾ ਕੀ ਆ? ਇਸ ਪਾਰਲੀਮਾਨੀ ਸੰਸਥਾਵਾਂ ਨੇ ਕੀ ਦਿੱਤਾ? ਇਹ ਦੋ ਹਜ਼ਾਰ ਦੋ ਦੇ ਵਿੱਚ ਵਾਜਪਾਈ ਸਰਕਾਰ ਓ ਪੀ ਐਸ ਸਕੀਮ ਬੰਦ ਕਰਕੇ ਲੈ ਕੇ ਆਈ। ਇਸ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆਈ, ਉਹਨੇ ਨਿੱਜੀਕਰਨ ਦੀਆਂ ਨੀਤੀਆਂ ਬਹੁਤ ਤੇਜ਼ੀ ਨਾਲ ਲਾਗੂ ਕੀਤੀਆਂ। ਉਸ ਤੋਂ ਬਾਅਦ ਪੰਜਾਬ 'ਚ ਲੈ ਲਓ, ਅਸੀਂ ਬਾਦਲ ਸਰਕਾਰ ਦੀ ਸਰਕਾਰ ਨੂੰ ਸੱਤਾ 'ਚ ਲਿਆਂਦਾ, ਪੰਦਰਾਂ ਇੱਕ ਪੰਦਰਾਂ ਦਾ ਪੱਤਰ ਆ ਗਿਆ ਕਿ ਤੁਸੀਂ ਤਿੰਨ ਸਾਲ ਤੱਕ ਕੰਟਰੈਕਟ ਤੇ ਜੌਬ ਕਰੋ। ਇਸ ਤੋਂ ਬਾਅਦ ਕਾਂਗਰਸ ਨੂੰ ਲਿਆ, ਮਨਪ੍ਰੀਤ ਬਾਦਲ ਇਹ ਲੈ ਕੇ ਆਇਆ ਕਿ ਤੁਸੀਂ ਸਤਾਰਾਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਤੁਸੀਂ ਕੇਂਦਰੀ ਪੈਟਰਨ ਤੇ ਭਰਤੀ ਹੋਵੋ। ਅਸੀਂ ਅੱਕ ਕੇ ਹਾਕਮ ਜਮਾਤਾਂ ਨੂੰ ਉਹਨਾਂ ਤੋਂ ਅੱਕ ਕੇ ਆਹ ਕੋਈ ਬਦਲ ਦੇਖਿਆ ਸੀ, ਇਹਨੇ ਬਦਲ ਨੇ ਤਾਂ ਉਦੋਂ ਵੀ ਜ਼ਿਆਦਾ ਚੰਦ ਚੜ੍ਹਾਤਾ। ਕਹਿੰਦੇ ਸੀ ਕਿ ਅਸੀਂ ਆ ਪਹਿਲੀ ਕੈਬਨਿਟ ਦੇ ਵਿੱਚ ਓਪੀਐਸ ਲਾਗੂ ਕਰਾਂਗੇ, ਅੱਜ ਢਾਈ ਸਾਲ ਬੀਤਣ ਦੇ ਹੋ ਗਏ, ਓਪੀਐਸ ਨੂੰ ਹੱਥ ਤੱਕ ਨਹੀਂ ਲਾਇਆ। ਇਸ ਕਰਕੇ ਨਾ ਹਾਕਮ ਜਮਾਤੀ ਪਾਰਟੀਆਂ ਤੋਂ ਲੋਕਾਂ ਨੂੰ ਝਾਕ ਛੱਡਣੀ ਚਾਹੀਦੀ ਆ ਤੇ ਆਪਦੇ ਸੰਘਰਸ਼ਾਂ ਨੂੰ ਤਕੜੇ ਕਰਨਾ ਚਾਹੀਦਾ। ਬੋਰਡ ਪ੍ਰਬੰਧ ਨੇ ਸਾਡਾ ਕੀ ਸਵਾਰਨਾ? ਇਸ ਕਰਕੇ ਵੱਡੀ ਪੱਧਰ ਤੇ ਲੋਕ ਸਵਾਲ ਖੜੇ ਕਰਨ ਲੱਗੇ ਆ। ਉਹੀ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਲੋਕ ਸਿੱਕਿਆਂ ਨਾਲ ਤੋਲਦੇ ਸੀ, ਲੋਕ ਫਲਾਂ ਨਾਲ ਤੋਲਦੇ ਸੀ, ਲੋਕ ਬਦਾਮਾਂ ਨਾਲ ਚਾਹਾਂ ਸੱਦ ਸੱਦ ਪਿਆਉਂਦੇ ਸੀ। ਅੱਜ ਲੋਕ ਗਲਮਿਆਂ 'ਚ ਹੱਥ ਪਾ ਰਹੇ ਆ, ਲੋਕ ਸਵਾਲ ਕਰ ਰਹੇ ਆ, ਲੋਕਾਂ ਦੀ ਵੀ ਚੇਤਨਾ ਵੱਧ ਰਹੀ ਆ। ਇਹ ਚੰਗੀ ਗੱਲ ਆ, ਜੇ ਲੋਕ ਚੇਤਨ ਹੋਣਗੇ ਫੇਰ ਹੀ ਹਾਕਮ ਜਮਾਤਾਂ ਨੂੰ ਕੁਝ ਨਾ ਕੁਝ ਸਹੀ ਰਸਤੇ ਤੇ ਲਿਆ ਸਕਦੇ। ਇਹੀ ਹੈ ਨਾ, ਉਹ ਲੋਕਾਂ ਲੋਕ ਮਸ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਨਗੇ। ਉਹ ਤਾਂ ਕਹਿੰਦੇ ਆ ਕਿ ਆਹ ਤੁਸੀਂ ਟੋਟਕੇ ਤੁਹਾਨੂੰ ਸੁਣਾ ਤੇ ਇਹ ਟੋਟਕਿਆਂ ਦੇ ਰਾਹੀਂ ਸਾਨੂੰ ਵੋਟਾਂ ਪਾ ਦਿਓ, ਵੀ ਹੁਣ ਹਰਸਿਮਰਤ ਆ ਉਹਨੂੰ ਹਰਾ ਦਿਓ, ਹੁਣ ਇੱਥੇ ਖੁੱਡੀਆਂ ਸਾਹਿਬ ਨੂੰ ਜਿਤਾ ਦਿਓ। ਉਹ ਉਹ ਕਹਿੰਦੇ ਆ ਕਿ ਅਸੀਂ ਅਸੀਂ ਆ ਜਿਹੜੇ ਅਸੀਂ ਲੋਕਾਂ ਨਾਲ ਅਟੈਂਡ ਨਹੀਂ ਕਰ ਲੋਕਾਂ ਨੂੰ ਅਟੈਂਡ ਨਹੀਂ ਕਰਨਾ, ਅਸੀਂ ਤਾਂ ਜੁਮਲੇਬਾਜ਼ੀ ਰਾਹੀਂ, ਗੀਤਾਂ ਰਾਹੀਂ, ਚੁਟਕਲਿਆਂ ਰਾਹੀਂ ਲੋਕਾਂ ਦਾ ਮਨ ਪਰਚਾਵਾ ਕਰਨਾ। ਭੁੱਖੇ ਢਿੱਡਾਂ ਦਾ ਮਨ ਪਰਚਾਵਾ ਕਰਨ ਲੱਗੇ ਹੋਏ ਆ। ਇਸ ਲਈ ਭੁੱਖੇ ਢਿੱਡਾਂ ਦਾ ਮਨ ਪਰਚਾਵਾ ਰੋਟੀ ਨਹੀਂ ਹੋਊਗਾ, ਇਹ ਚੁਟਕਲਿਆਂ ਨਾਲ ਨਹੀਂ ਹੋਣਾ। ਇਹ ਹਾਕਮ ਜਮਾਤਾਂ ਨੂੰ, ਸੀਐਮ ਸਾਹਿਬ ਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ।